ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ Bhagwant Mann ਸਾਹਿਬ, ਵੱਡੇ ਆਗੂ ਬਹੁਤ ਇਸ ਵਕਤ ਜਿਹੜੇ ਤੇਰਾਂ ਜ਼ੀਰੋ ਦੀਆਂ ਗੱਲਾਂ ਕਰਦੇ ਨੇ। ਐਡਾ ਛੋਟਾ ਦਿਲ ਹੈ, ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ, ਇੱਕ ਤਾਂ ਪਹਿਲੀ ਗੱਲ ਹੈ ਕਿ ਮੈਨੂੰ ਇਹ ਜਿਹੜੇ ਮੈਂ ਇੱਕ ਸੌ ਦਸ ਪੰਦਰਾਂ ਦਿਨ ਜਿਹੜੇ ਕੱਟੇ ਨੇ, ਇਹ ਸੋਲਿਟਰੀ ਕਨਫਾਈਨਮੈਂਟ ਸੀ। ਮੇਰਾ ਮੈਂ ਜੇਲ੍ਹ 'ਚ ਕਿਸੇ ਨੂੰ ਮਿਲ ਨਹੀਂ ਸੀ ਸਕਦਾ, ਮੈਂ ਇਕੱਲਾ ਹੀ ਰਿਹਾ ਉਹਦੇ 'ਚ। ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ। ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ, ਸੈਰ ਕਰਦੇ ਨੇ, ਵਰਜਿਸ਼ ਕਰਦੇ, ਕੀ ਕਰਦੇ ਨੇ, ਉਦਾਸ ਤਾਂ ਨਹੀਂ ਹੈਗੇ। ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ, ਵਿਚ is unprecedented. ਉਹ ਮੇਰੀ ਲਾਈਫ, ਲਿਬਰਟੀ, ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ। ਪਰ ਚਲੋ ਇਹ ਸਭ ਕੁਝ ਹੋ ਗਿਆ। ਇਹ ਆਪਣੇ ਵੱਲੋਂ ਉਹਨਾਂ ਦਾ ਸੀਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ, ਪਰ ਮੈਂ ਜਿੱਦਾਂ ਕਿਹਾ ਨਾ, ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਉਹ ਸੱਚ ਦਾ ਸਾਥ ਦਿੰਦਾ ਵਾ। ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੇ। ਸੱਚ ਨੇ ਸੱਚ ਹੀ ਰਹਿਣਾ, ਉਹਨੂੰ ਜਿੰਨਾ ਮਰਜ਼ੀ ਦਬਾਈ ਚੱਲੋ। ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ, ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾਂ। ਔਰ ਆਉਣ ਵਾਲੇ ਸਮੇਂ 'ਚ ਮੈਂ ਹੁਣ ਜਦੋਂ ਮੈਨੂੰ ਤਾਂ ਪਤਾ ਹੀ ਕੁਛ ਨਹੀਂ ਬਾਹਰ ਕੀ ਹੋ ਰਿਹਾ, ਮੈਂ ਜਦੋਂ ਬੈਠੂੰਗਾ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਮਿੱਤਰਾਂ ਨਾਲ, ਕਿਉਂਕਿ ਮੇਰੀ ਪਾਰਟੀ ਨੇ ਔਰ ਸਾਰੀਆਂ ਪਾਰਟੀਆਂ ਦੇ ਆਗੂਆਂ ਨੇ, ਮਤਲਬ ਸਰਪ੍ਰਾਈਜ਼ਿੰਗਲੀ bjp ਵਾਲਿਆਂ ਨੇ, akali dal ਵਾਲਿਆਂ ਨੇ, ਸ਼੍ਰੋਮਣੀ akali dal ਅੰਮ੍ਰਿਤਸਰ ਵਾਲਿਆਂ ਨੇ, ਕਿਸਾਨ ਯੂਨੀਅਨਾਂ ਨੇ, ਮੇਰੀ ਆਪਣੀ congress ਪਾਰਟੀ ਦਾ ਕੋਈ ਲੀਡਰ ਨਹੀਂ ਰਿਹਾ ਜਿਹੜਾ ਮੈਨੂੰ ਮਿਲਿਆ ਨਹੀਂ, ਜਿਹੜੀ ਮੇਰੀ ਸਪੋਰਟ ਨਾਲ, ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ। ਉਸ ਅਕਾਲ ਪੁਰਖ ਦਾ, ਇੱਕ ਮਿੰਟ, ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਹਾਂ, ਹਲਕਾ ਭੁਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ।
ਪਰ ਅੱਜ ਅੱਜ ਖਹਿਰਾ ਸਾਹਿਬ ਕੋਈ ਨਹੀਂ ਆਇਆ।
ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ ਇੱਕ ਦੋ ਦਿਨ ਬਾਅਦ ਆਰਾਮ ਨਾਲ ਐਨਾਲਾਈਜ਼ ਕਰਕੇ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤਾਂ ਮੈਨੂੰ ਕੋਈ ਟਸ ਤੋਂ ਮਸ ਕਰ ਸਕਦਾ। ਲੜਾਈ ਮੇਰੀ punjab ਦੇ ਵਾਸਤੇ ਜਾਰੀ ਰਹੇਗੀ।
ਖਹਿਰਾ ਸਾਹਿਬ, ਅਗਲਾ ਅਗਲਾ ਐਕਸ਼ਨ ਕੀ ਹੈ ਜੀ ਹੁਣ ਤੁਹਾਡਾ?
ਖਹਿਰਾ ਸਾਹਿਬ, ਤੁਸੀਂ ਕੈਮਰੇ ਦੀ ਗੱਲ ਕੀਤੀ ਹੈ, ਐਜ਼ ਏ ਲਾ ਅੰਦਰ ਕੈਮਰਾ ਲੱਗ ਸਕਦਾ? ਜਿਵੇਂ ਤੁਸੀਂ ਕਹਿੰਦੇ ਹੋ ਮੇਰੇ ਤੇ ਸਪੈਸ਼ਲ ਕੈਮਰਾ ਲੱਗਿਆ ਪਿਆ
ਮੈਂ ਉਹੀ ਤਾਂ ਕਿਹਾ ਕਿ ਆਈ don't think so ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ, ਉਹ ਬੜੀ ਮਾੜੀ ਹਰਕਤ ਕੀਤੀ।
ਖਹਿਰਾ ਸਾਹਿਬ, ਰਿਮਾਂਡ ਵੀ ਪੁਲਿਸ ਵੱਲੋਂ ਕਿਸੇ ਤਰ੍ਹਾਂ ਦਾ
ਹੋ ਸਕਦਾ ਵਾ, ਹੋ ਸਕਦਾ ਹੋ ਸਕਦਾ ਕਿ ਮੇਰੇ ਮੈਨੂੰ ਦੇਖ ਕੇ ਉਹ ਸਵਾਦ ਲੈਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ।
ਖਹਿਰਾ ਸਾਹਿਬ,
ਨਹੀਂ ਲੱਗਦਾ punjab ਦੇ ਜਿਵੇਂ ਗੈਂਗਸਟਰ ਨੇ, ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ, ਤੁਹਾਡੇ ਤੇ ਲਾਤਾ, ਕਿਸ
ਇਹ ਉਹਨਾਂ ਨੂੰ
ਤੁਹਾਡੇ ਤੇ ਲੱਗੇ।
ਤਰ੍ਹਾਂ ਦੇਖਦੇ ਹੋ?
ਬੜਾ ਕੁਝ ਕਹਿਣ ਵਾਲਾ, ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ ਕਹੂੰ, ਬਹੁਤ ਕੁਝ ਹੈ ਮੇਰੇ ਕੋਲ।
ਖਹਿਰਾ ਖਹਿਰਾ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਗੱਠਜੋੜ ਐਲਾਨ ਕਰਤਾ।
ਮੈਂ ਇਹ ਸਾਰਾ ਕੁਝ ਇਹ ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਇੰਨੀ ਦੇਰ ਬੰਦ ਰਿਹਾ ਇੱਕ ਸੌ ਦਸ ਦਿਨ, ਮੈਨੂੰ ਤਾਂ ਪਤਾ ਹੀ ਨਹੀਂ ਬਾਹਰ ਆਈ ਮੈਨੂੰ ਨਾ ਨਾ ਪਹਿਲਾਂ ਨਾ ਮੈਨੂੰ ਨਾ ਪਹਿਲਾਂ ਕੋਈ, ਇੱਕ ਮਿੰਟ ਜੀ, ਮੈਨੂੰ ਮੈਨੂੰ ਕਾਫੀ ਚੀਜ਼ਾਂ ਤੋਂ ਵਾਂਝੇ ਰੱਖਿਆ ਗਿਆ ਵਾ।
ਨਹੀਂ, ਐਵੇਂ ਤਾਂ ਤੁਹਾਡੇ ਕੋਲ ਤਕਰੀਬਨ ਆਉਂਦੇ ਹੀ ਰਹੇ ਨੇ ਸਾਰੇ ਮੁਲਾਕਾਤ ਕਰਨ ਕੋਈ ਨਾ।
ਇਹ ਸਾਰੀਆਂ ਗੱਲਾਂ ਜੋ
ਲਾਸਟ ਸਵਾਲ ਹੀ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ ਜਿਹੜਾ ਹੈਗਾ ਜੇਲ੍ਹ ਚ ਅੰਦਰ ਕਰਨੇ
ਨਹੀਂ, ਕੋਈ ਕਿਸੇ ਤਰ੍ਹਾਂ ਦਾ ਤੁਸੀਂ ਦੱਸ ਰਹੇ ਹੋ ਕਿ ਵਾਂਝੇ ਰੱਖੇ ਆ, ਕੋਈ ਹੋਰ ਵੀ ਕੋਈ
ਮੈਂ
ਮਨਸ਼ਾ ਕੀ ਹੈ?
ਅੰਦਰ?
ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ, ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ, ਕੋਈ ਬਹਿਸ ਬਸਾਈਆ ਹੋ ਗਿਆ, ਜਦੋਂ ਅਗਲੇ ਮੂਰਖ ਬੰਦੇ ਕੋਲ ਦਲੀਲ ਮੁੱਕ ਜਾਂਦੀ, ਉਹ ਤੁਹਾਡੇ ਗਲ ਪੈਂਦਾ ਵਾ, ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ। ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ, ਇਹ ਮੇਰੇ ਤੇ ਹੱਥੋਂ ਪਾਈ ਹੈ, ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਵਾ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਦੇ ਬਣਾਏ ਨੇ, ਉਹ ਮੈਂ ਸਭ ਨੂੰ ਲੜੂੰਗਾ। ਹਾਂ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿੰਮ ਕੇ ਕਹਿਣਾ ਵਾਂ ਕਿ ਜੋ ਕੁਝ ਵੀ ਝੂਠ ਦਾ ਪੁਲੰਦਾ ਮੇਰੇ ਖਿਲਾਫ ਘੜਿਆ ਗਿਆ, ਅਲਟੀਮੇਟ ਲੌਜੀਕਲ ਕਨਕਲੂਜਨ ਤਾਂ ਖਤਮ, ਉਸ ਦੀ ਸਪੋਰਟ ਨਾਲ, ਲੋਕਾਂ ਦੀ ਸਪੋਰਟ ਨਾਲ ਮੈਂ ਕਰੂੰਗਾ।
ਠੀਕ ਹੈ ਜੀ।
ਜਿਹੜੇ ਸੁਖਪਾਲ ਸਿੰਘ ਖਹਿਰਾ ਦੇ ਨੇ ਉਹ ਮਿਲਣ ਦੇ ਲਈ ਪਹੁੰਚੇ ਨੇ ਉਹਨਾਂ ਦਾ ਸਵਾਗਤ
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਨੇ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਏ ਨੇ ਤਾਂ ਖਹਿਰਾ ਸਾਹਿਬ ਮੂੰਹ ਮਿੱਠਾ ਜਿਹੜਾ ਕਰਾਇਆ ਜਾ ਰਿਹਾ ਲੱਡੂਆਂ ਦੇ ਨਾਲ। ਤਾਂ ਤਸਵੀਰਾਂ ਸੀਗੀਆਂ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਜੇਲ੍ਹ ਦੇ ਵਿੱਚੋਂ ਜ਼ਮਾਨਤ ਹੋਣ ਤੋਂ ਬਾਅਦ ਬਾਹਰ ਨਿਕਲੇ ਨੇ, ਰਿਹਾ ਹੋਏ ਨੇ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਜ਼ਮਾਨਤ ਜਿਹੜੀ ਹੈ ਜਦੋਂ ਪਹਿਲੇ ਕੇਸ ਦੇ ਵਿੱਚੋਂ ਮਿਲਦੀ ਹੈ, ਉਸ ਤੋਂ ਬਾਅਦ ਅਗਲਾ ਜਿਹੜਾ ਹੈ ਉਹਨਾਂ ਦੇ ਉੱਤੇ ਇੱਕ ਹੋਰ ਜਿਹੜਾ
ਕਰ ਲਈਏ ਭਾਜੀ, ਕਰ ਲਈਏ।
ਥੋੜਾ ਹੋਰ ਅੱਗੇ ਆ ਜਾਓ, ਆਰਾਮ ਆਰਾਮ ਨਾਲ, ਆਰਾਮ।
ਠੀਕ ਹੈ। ਉਹ ਖੋਲ ਕੇ ਲਾ, ਖੋਲ ਕੇ ਲਾ ਲਾ ਯਾਰ, ਬਾਅਦ ਚ ਕਰ ਲਈ ਸਾਡੋ।
ਲਾਉ ਮੇਰੇ ਆਈਡੀ ਥੱਲੇ ਕਰ ਲਓ। ਇਹ ਵੀ ਤਸਵੀਰਾਂ ਨੇ, ਇੱਕ ਦੂਜੇ ਦਾ ਮੂੰਹ ਮਿੱਠਾ ਕਰਾ ਰਹੇ ਸੁਖਪਾਲ ਸਿੰਘ ਖਹਿਰਾ ਦੇ ਸਮਰਥਕ ਜਿਹੜੇ ਨੇ।
ਹਾਂ ਆ ਲਓ, ਹਾਰ ਰਹਿਣ ਦਿਓ ਬੇਟੇ। Thank you, thank you, thank you, thank you.
ਤਾਂ ਸਨਮਾਨ ਜਿਹੜਾ ਉਹ ਸਮਰਥਕ ਜਿਹੜੇ ਸੁਖਪਾਲ ਸਿੰਘ ਖਹਿਰਾ ਉਹ ਕਰ ਰਹੇ ਨੇ ਸੁਖਪਾਲ ਸਿੰਘ ਖਹਿਰਾ।
ਓ ਇਹਨੇ ਬਹੁਤ ਧਿਆਨ ਰੱਖਿਆ ਬਈ, ਆ ਦੋਨਾਂ ਜਾਣੇ ਇਹ ਕਿੰਨੇ ਕਿੰਨੇ ਘੰਟੇ ਬਾਹਰ ਖੜੇ ਰਹਿਣਾ ਇਹਨਾਂ ਨੇ। ਹਾਂਜੀ, ਕੀ ਹਾਲ ਹੈ ਤੁਹਾਡਾ ਬੇਟੇ?
ਚੱਲ ਚੱਲ, ਖੋਲ ਕੇ ਲਾ ਲਈ ਛੱਡੋ।
ਆ ਆ ਫੜ ਲਓ। ਮਨਪ੍ਰੀਤ, ਕੀ ਹਾਲ ਹੈ ਤੇਰਾ? ਆ ਫੜੋ। ਇਹ ਵੀ ਹਰ ਥਾਂ ਪਹੁੰਚਦਾ ਮਨਪ੍ਰੀਤ ਸਿੰਘ ਵੀ। ਕੀ ਹਾਲ ਬੇਟੇ?
ਸਰਦਾਰ ਸੁਖਪਾਲ ਸਿੰਘ ਖਹਿਰਾ।
ਕੀ ਹਾਲ ਹੈ ਗੁਰਸੇਵਕ ਤੇਰਾ? ਠੀਕ ਠਾਕ?
ਕਰ ਲਈਏ ਭਾਜੀ।
ਥੋੜਾ ਹੋਰ ਅੱਗੇ ਆ ਜਾਓ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਵੀਰ ਜੀ, ਤੁਸੀਂ ਆ ਜਾਓ।
ਇੱਕ ਮਿੰਟ ਯਾਰ, ਆਰਾਮ
ਉਹ ਖੋਲ ਕੇ ਲਾ, ਖੋਲ ਕੇ ਲਾ ਲਾ ਯਾਰ, ਬਾਅਦ ਚ ਕਰ ਲਈ ਸਾਡੋ।
ਲਾਉ
ਖਹਿਰਾ ਸਾਹਿਬ, ਫਸਟ ਰਿਐਕਸ਼ਨ ਕੀ ਹੈ, ਤੁਸੀਂ ਜੇਲ੍ਹ ਚੋਂ ਬਾਹਰ ਆਏ ਹੋ?
ਤਿੰਨ ਸੌ ਦਿਨ ਤੋਂ ਉੱਪਰ ਜਿਹੜਾ ਹੈਗਾ
ਨਾਲ।
ਉੱਪਰ ਲਾ ਲਾ, ਉੱਪਰ ਖੋਲ ਕੇ ਲਾ ਲਾ
ਜੇਲ੍ਹ ਵਿੱਚ।
ਦੇਖੋ, ਗੱਲ ਇਹ ਆ ਕਿ ਮੈਂ ਬਿਲਕੁਲ ਸੌ ਪਰਸੈਂਟ ਬੇਗੁਨਾਹ ਸੀਗਾ।
ਯਾਰ।
ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇਹ ਕੈਦ ਕੱਟਣੀ ਪਈ ਆ। ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਂ ਮੈਨੂੰ ਸਜ਼ਾ ਕਰ ਦਿੰਦੇ, ਮੈਨੂੰ ਅੰਦਰ ਕਰ ਦਿੰਦੇ, ਜਿੰਨੇ ਮਰਜ਼ੀ ਪਰਚੇ ਦਰਜ ਕਰ ਦਿੰਦੇ। ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ, ਨੰਬਰ ਇੱਕ। ਹੈਵਿੰਗ ਸੈਡ that, ਇਹ ਸਾਡੇ punjab ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ। ਮੈਂ ਆਪਣਾ ਇਹੀ ਐਨਾਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ, ਇਹ ਉਹ, ਇਹ ਸਿਰਫ ਜੋ ਮੈਂ ਬੇਬਾਕ ਹੋ ਕੇ punjab ਦੀ ਮੁੱਦਿਆਂ ਦੀ ਗੱਲ, ਆਪਣੇ ਸੂਬੇ ਦੀ, ਆਪਣੀ ਕੌਮ ਦੀ ਗੱਲ ਕਰਦਾ ਰਿਹਾ, ਇਹ ਉਹਦੀ ਮੈਂ ਸਜ਼ਾ ਭੁਗਤੀ ਆ, ਸੱਚ ਬੋਲਣ ਦੀ ਸਜ਼ਾ ਭੁਗਤੀ ਆ। ਤੇ ਫਿਰ ਮੈਂ ਸਮਝਦਾ ਫਿਰ ਇਸ ਹਿਸਾਬ ਨਾਲ ਇਹ ਕੋਈ ਇਹ ਬਹੁਤ ਵੱਡੀ ਕੋਈ ਸਜ਼ਾ ਨਹੀਂ ਗੀ, ਇਹ ਕੋਈ ਬਹੁਤ ਵੱਡੀ ਸਜ਼ਾ ਨਹੀਂ, ਕਿਉਂਕਿ ਜਦੋਂ ਮੈਂ ਨਿਗਾਹ ਮਾਰਦਾ ਲੈਫਟ ਰਾਈਟ, ਮਿਸਾਲ ਦੇ ਤੌਰ ਤੇ ਸਾਡੇ ਬੱਚੇ punjab ਦੇ ਨੌਜਵਾਨ ਅਸਾਮ ਦੀਆਂ ਜੇਲ੍ਹਾਂ ਵਿੱਚ ਬੈਠੇ ਨੇ, ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ, ਉਹਨਾਂ ਨੂੰ ਇੱਕ ਸਾਲ ਲਈ ਨਜ਼ਰਬੰਦ ਨੇ, ਉਦੋਂ ਤਾਂ ਬਹੁਤ ਘੱਟ ਹੈਗੀ ਮੇਰੀ ਸਜ਼ਾ, ਸਮਝ ਗਏ। ਦੂਸਰਾ, ਮੈਂ ਨਿਗਾਹ ਮਾਰੀ ਕਿ ਆਪਣੇ ਨਾਲ ਗੁਆਂਢੀ ਦੇਸ਼ ਆ ਪਾਕਿਸਤਾਨ, ਉਥੋਂ ਦਾ ਫਾਰਮਰ ਪ੍ਰਾਈਮ ਮਿਨਿਸਟਰ ਇਮਰਾਨ ਖਾਨ, ਉਹ ਮੇਰਾ ਆਈਡਲ ਵੀ ਹੈਗਾ, I like him a lot, ਔਰ ਬਹੁਤ ਅੱਛਾ ਆਦਮੀ ਆ। ਉਹ ਉਹਨੂੰ ਫੌਜ ਨੇ ਧੱਕੇ ਨਾਲ ਬਹੁਤ ਮਤਲਬ ਲੰਬੇ ਅਰਸੇ ਤੋਂ ਨਜ਼ਰਬੰਦ ਕੀਤਾ। ਉੱਤੇ ਜਦੋਂ ਨੂੰ ਉਹਦੀ ਇੱਕ ਕੇਸ ਵਿੱਚ ਬੇਲ ਹੁੰਦੀ ਹੈ, ਜਿੱਦਾਂ ਮੇਰੇ ਨਾਲ ਹੋ ਰਿਹਾ ਸੀਗਾ, ਉਦੋਂ ਨੂੰ ਉਹਦੇ ਤੇ ਹੋਰ ਪਰਚਾ ਦਰਜ ਕਰ ਦਿੰਦੇ ਨੇ ਝੂਠਾ, ਔਰ ਉਹਨੂੰ ਇਲੈਕਸ਼ਨਾਂ ਤੋਂ ਵਾਂਝੇ ਰੱਖਿਆ ਹੋਇਆ ਵਾ। ਸੋ ਜਦੋਂ ਤੀਸਰਾ ਮੈਂ ਮੈਂ ਕਿਉਂਕਿ I belong to ਬੇਸਿਕਲੀ ਅਕਾਲੀ ਬੈਕਗ੍ਰਾਉਂਡ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, ਉਹਨਾਂ ਨੇ ਇਸ ਤਰ੍ਹਾਂ ਦੀਆਂ ਜੇਲ੍ਹਾਂ, ਕੋਈ punjab ਦੀ ਜੇਲ੍ਹ ਹੀ ਨਹੀਂ ਹੋਣੀ ਜਿੱਥੇ ਉਹ ਨਹੀਂ ਨਜ਼ਰਬੰਦ ਰਹੇ। ਟੌਹੜਾ ਸਾਹਿਬ ਦੇ ਨਾਲ ਪਹਿਲਾਂ ਐਮਰਜੈਂਸੀ 'ਚ ਉੱਨੀ ਸੌ ਪਝੱਤਰ 'ਚ ਉਹਨਾਂ ਨੂੰ ਅਰੈਸਟ ਕੀਤਾ ਸੀਗਾ, ਪੂਰੇ ਉੱਨੀ ਮਹੀਨੇ ਕੱਟੇ, ਉੱਥੋਂ ਸ਼ੁਰੂ ਹੋ ਗਿਆ ਕੰਮ। ਫਿਰ ਅੱਸੀ ਦੇ ਦਹਾਕੇ ਵਿੱਚ, ਨੱਬੇ ਦੇ ਦਹਾਕੇ ਤੱਕ ਤ੍ਰਿਪੁਰਾ, ਅਗਰਤਲਾ ਵਰਗੀਆਂ ਜਿਹੜੀਆਂ ਦੂਰ ਦਰਾਡੇ ਜੇਲ੍ਹਾਂ, ਉੱਥੇ ਲਗਭਗ ਸਾਲ-ਸਾਲ ਕੱਟਿਆ। ਉਦੋਂ ਵੀ ਨੈਸ਼ਨਲ ਸਿਕਿਉਰਿਟੀ ਐਕਟ ਹੀ ਲੱਗਦਾ ਸੀ, ਐਨ ਐਸ ਏ ਲੱਗਦਾ ਸੀਗਾ। ਸੋ ਇਸ ਕਰਕੇ ਸਾਡੇ ਘਰ ਵਿੱਚ ਇਹ ਪੁਲਿਸ ਆਉਂਦੀ, ਇੱਦਾਂ ਗ੍ਰਿਫਤਾਰ ਕਰਦੀ, ਔਰ ਉਹ ਵੀ ਇੱਦਾਂ ਹੀ ਜਿੱਦਾਂ ਮਤਲਬ ਬੋਗਸ ਰਿਪੋਰਟਸ ਤਿਆਰ ਕਰਕੇ ਪੁਲਿਸ ਵੱਲੋਂ ਉਹਨਾਂ ਨੂੰ ਬਿਲਕੁਲ ਸੋਰਸ ਰਿਪੋਰਟ ਦੇ ਉੱਤੇ ਕਿ ਇਹ ਮਤਲਬ ਦੇਸ਼ ਧਰੋਹ ਦਾ ਮੁਕੱਦਮਾ ਬਣਾ ਕੇ ਉਹਨਾਂ ਨੂੰ ਇੱਦਾਂ ਗ੍ਰਿਫਤਾਰ ਕਰ ਲੈਂਦੇ। ਸੋ ਜਦੋਂ ਮੈਂ ਆਪਣੇ ਪਿਤਾ ਜੀ ਵੱਲ ਦੇਖਦਾ, ਹੁਣ ਤਾਂ ਹੈ ਨਹੀਂ ਗੇ ਵਿਚਾਰੇ, ਉਹਨਾਂ ਨੇ ਮਤਲਬ ਰਿਪੀਟਡਲੀ ਜੇਲ੍ਹਾਂ ਕੱਟੀਆਂ, ਸਾਲ ਸਾਲ, ਛੇ ਛੇ ਮਹੀਨੇ, ਡੇਢ ਡੇਢ ਸਾਲ, ਔਰ ਫਿਰ ਉਹਨਾਂ ਵੱਲ ਦੇਖਦਾ ਤੇ ਫਿਰ ਮੈਂ ਸੋਚਿਆ ਕਿ ਤੂੰ ਐਡਾ ਕਮਜ਼ੋਰ ਤਾਂ ਹੈ ਨਹੀਂਗਾ। ਤੋ ਇਸ ਕਰਕੇ ਉਹ ਬਾਕੀ ਉਹ ਅਕਾਲ ਪੁਰਖ ਵਾਹਿਗੁਰੂ ਆ ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਸੀ ਕਿ ਇਹਨੂੰ ਮੈਂਟਲੀ ਟੌਰਚਰ ਕਰੋ।
ਅ, ਕਿਸ ਤਰ੍ਹਾਂ ਦੇਖਦੇ ਹੋ, ਤਿੰਨ ਮਹੀਨੇ ਤੋਂ ਬਾਅਦ ਜ਼ਮਾਨਤ ਹੋ ਰਹੀ ਹੈਗੀ ਅੱਜ ਖਹਿਰਾ ਸਾਹਿਬ ਦੀ?
ਚੱਲ ਠੀਕ ਆ, ਠੀਕ ਆ।
ਸਾਡੇ ਲਈ ਬਹੁਤ ਖੁਸ਼ੀ ਦਾ ਮਤਲਬ ਇਹ ਮਾਹੌਲ ਆ ਜੀ, ਕਿਉਂਕਿ ਖਹਿਰਾ ਸਾਹਿਬ ਬਾਹਰ ਆ ਰਹੇ ਨੇ। ਸਰਕਾਰ ਦੀ ਧੱਕੇਸ਼ਾਹੀ ਦੇ ਕਾਰਨ ਤਿੰਨ ਮਹੀਨੇ ਤੋਂ ਉੱਪਰ ਟਾਈਮ ਦੇਖ ਲਓ ਜੇਲ੍ਹ 'ਚ ਕੱਟਣਾ ਪਿਆ ਇੱਕ ਨਿਰਦੋਸ਼ ਬੰਦੇ ਨੂੰ। ਪਹਿਲਾਂ ਐਨ ਡੀ ਪੀ ਐਸ ਦਾ ਕੇਸ ਲਾਤਾ ਜੀ, ਪਰਚਾ ਝੂਠਾ, ਉਹਦੇ 'ਚ ਜ਼ਮਾਨਤ ਹੋ ਗਈ, ਉਸੇ ਦਿਨ ਇੱਕ ਪਰਚਾ ਨਵਾਂ ਕਰਤਾ। ਇਹ ਤਾਂ ਅਸੀਂ ਮਾਨਯੋਗ ਕੋਰਟ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹਰ ਚੀਜ਼ ਦਾ ਨਿਖਾਰਾ ਕਰਕੇ ਲਾ ਲਓ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਅਤੇ ਅਸੀਂ ਜੱਜ ਸਾਹਿਬ ਦਾ ਬਹੁਤ ਮਤਲਬ ਧੰਨਵਾਦ ਕਰਦੇ ਹਾਂ ਇਹਦੇ 'ਚ ਵੀ ਉਹਨਾਂ ਨੇ ਅੱਜ ਜ਼ਮਾਨਤ ਖਹਿਰਾ ਸਾਹਿਬ ਦੀ ਫੇਰ ਹੋ ਗਈ ਅਤੇ ਸ਼ਾਮ ਤੱਕ ਬਾਹਰ ਨਿਕਲੇ ਆਉਣਗੇ ਜੀ।
ਕੀ ਲੱਗਦਾ ਪਾਰਟੀ ਵਰਕਰ ਕਿੰਨਾ ਕੁ ਜੋਸ਼ ਭਰੇਗਾ?
ਬਹੁਤ ਜ਼ਿਆਦਾ ਉਤਸ਼ਾਹ ਜੀ, ਕਿਉਂਕਿ ਖਹਿਰਾ ਸਾਹਿਬ ਉਹ ਲੀਡਰ ਨੇ ਜੀ ਜਿਹੜੇ punjab ਦੇ ਮੁੱਦਿਆਂ 'ਤੇ punjab ਦੇ ਲੋਕਾਂ ਦੇ ਲਈ ਬੋਲਦੇ ਨੇ। ਇਹ ਇਹ ਤੋਂ ਵੱਡੀ ਖੁਸ਼ੀ ਦੀ ਸਾਡੇ ਲਈ ਗੱਲ ਕੀ ਹੋ ਸਕਦੀ ਹੈ ਵੀ ਅੱਜ ਉਹ ਜ਼ਮਾਨਤ 'ਤੇ ਬਾਹਰ ਆ ਰਹੇ ਨੇ ਜੀ। ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ?
ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਲੀਡਰ ਜਿਹੜੇ ਕਿ ਨਿਧੜਕ ਹੋ ਕੇ ਪੂਰੀ punjab ਦੇ ਮੁੱਦਿਆਂ ਨੂੰ ਚੱਕਦੇ ਨੇ ਤੇ ਸਰਕਾਰ ਨੇ ਆਪਦੀਆਂ ਨਾਕਾਮੀਆਂ ਲੁਕਾਉਣ ਦੇ ਲਈ ਉਹਨਾਂ ਨੂੰ ਲਗਭਗ ਸੌ ਤੋਂ ਵੱਧ ਦਿਨ ਹੋ ਗਏ ਨੇ ਉਹਨਾਂ ਨੂੰ ਅੰਦਰ ਡੱਕਿਆ ਹੋਇਆ ਸੀਗਾ ਜੇਲ੍ਹ ਦੇ ਵਿੱਚ। ਅੱਜ ਸਾਡੇ ਬੱਬਰ ਸ਼ੇਰ ਲੀਡਰ ਜਿਹੜੇ ਕਿ ਜੇਲ੍ਹ ਤੋਂ ਬਾਹਰ ਆ ਰਹੇ ਨੇ, ਅਸੀਂ ਮਾਨਯੋਗ ਕੋਰਟ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ punjab ਸਰਕਾਰ ਨੂੰ ਫਟਕਾਰ ਲਾ ਕੇ ਸਾਡੇ ਲੀਡਰ ਨੂੰ ਅੱਜ ਜ਼ਮਾਨਤ ਦਿੱਤੀ ਹੈ ਤੇ ਸਾਨੂੰ ਪੂਰਨ ਤੌਰ ਤੇ ਆਸ ਹੈ ਕਿ ਸਾਡੇ ਲੀਡਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੁੱਗਣੇ ਚੌਗਣੇ ਜੋਸ਼ ਨਾਲ ਬਾਹਰ ਆ ਕੇ ਦੁਬਾਰਾ ਤੋਂ ਫਿਰ punjab ਦੇ ਮੁੱਦਿਆਂ ਦੀ ਗੱਲ ਕਰਨਗੇ, punjab ਦੇ ਹੱਕ ਦੀ ਗੱਲ ਕਰਨਗੇ।
ਕਿੰਨੀ ਖੁਸ਼ੀ ਹੈ ਜੀ?
ਖੁਸ਼ੀ ਇੰਨੀ ਹੈ ਜੀ, ਤੁਸੀਂ ਸਾਡਾ ਹਜੂਮ ਆਉਣਾ ਸ਼ੁਰੂ ਹੋ ਗਿਆ, ਨਾਭੇ ਦੇ ਵਿੱਚੋਂ ਵੀ ਵਰਕਰ ਆ ਰਹੇ ਨੇ, ਹਾਲਾਂਕਿ ਉਹਨਾਂ ਦਾ ਹਲਕਾ ਭੁਲੱਥ ਹੈ ਤੇ ਸਾਡੇ ਵੱਲੋਂ ਲੱਡੂਆਂ ਦਾ ਹਾਰ, ਸਾਰਾ ਢੋਲ ਢੋਲੀ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਬਾਕੀ ਬਸ ਵੇਟ ਕਰਦੇ ਹਾਂ, ਜਿੰਨੀ ਛੇਤੀ ਆਉਣਗੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ।